Happy Makar Sankranti, happy Pongal, happy Lohri. Noni, happy Lohri ਦੇ ਬੁੱਲਾ।
ਸਰ, ਮੈਂ ਦੋ ਲੁੱਟੀਆਂ ਗੁੱਡੀਆਂ ਅੱਜ।
ਤੂੰ ਤੇ ਲੁਟੇਰੀ ਹੋ ਗਈ ਫਿਰ। ਹਾਂ, ਦੋ ਲੁੱਟੀਆਂ ਗੁੱਡੀਆਂ।
ਹਾਂ।
ਮੈਂ ਤੈਨੂੰ ਦੱਸਿਆ ਨਾ ਦੁੱਲਾ ਭੱਟੀ ਵਾਲਾ ਕੀ ਹੁੰਦਾ ਅੱਜ। ਹਟ ਪਿੱਛੇ, ਹਟ ਪਿੱਛੇ।
ਇੱਧਰ ਸੱਟ ਵੀ ਲੈਂਦਾ।
ਚੱਕ ਓਏ ਚੱਕ ਘੜੇ ਦੇ ਕੌਲਾ। ਕਿਉਂ ਦੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ?
ਮੈਨੂੰ ਵੀ ਆਂਦੀ ਹੈ।
ਬੰਦੇ ਸਿੱਧੇ ਕਰਤੇ ਤੇ ਸਾਰੀ ਪਤੰਗ। ਓਏ ਹੋਏ ਹੋਏ, ਜਾਂਦੀ ਉੱਡੀ ਗੁੱਡੀ। ਉਹ ਜ਼ਿੰਦਗੀ ਹੈ ਲਸਾਨੀ ਬੀਵੀ, ਜ਼ਿੰਦਗੀ ਹੈ ਲਸਾਨੀ, ਤੇ ਪਤੰਗ ਲਾਤੀ ਅਸਮਾਨੀ। ਉਡਾ ਲੈ ਲੈ, ਜੀ ਲੈ ਜ਼ਿੰਦਗੀ ਆਪਦੀ।
ਯੋ ਯੋ।
ਆ ਬੁਰਾ।
ਓ ਯੋ।
ਯੋ ਯੋ ਨਹੀਂ, ਥੱਲੇ ਗਈ ਯੋ ਦੀ ਬੱਚੀ। ਹਟ ਪਿੱਛੇ, ਹਟ ਪਿੱਛੇ। ਯੋ ਕਰਦੀ ਨੇ ਢਾ ਦੇਣੀ ਦੀ। ਮੇਰੀ ਪਤੰਗ ਨਹੀਂ ਲੁੱਟਣ ਦੇਣੀ। ਮਾਤਾ ਲੁਟੇਰੀ ਤੇ ਹੋ ਗਈ, ਮੈਂ ਨਹੀਂ ਲੁੱਟਣ ਦਿੰਦਾ ਤੈਨੂੰ। ਚੱਕ ਚੱਕ, ਜਿਆਦੇ ਦੂਰ ਨਹੀਂ ਜਾਣੀ। ਪਤੰਗ ਮੰਗਦੀ ਆ ਕੰਨੀ, ਪਤੰਗ ਮੰਗਦੀ ਆ ਕੰਨੀ, ਹੋਈ ਫਿਰਦੀ ਆ ਅੰਨੀ, ਮੰਗਦੀ ਆ ਪਤੰਦਰੀ ਕੰਨੀ। ਉਹ thank you ਆ ਪੁੱਤਰਾ, ਬਚਪਨ ਯਾਦ ਕਰਾਤਾ ਮੈਨੂੰ ਤੂੰ ਅੱਜ, ਛਾ ਗਿਆ। Happy Makar Sankranti, happy Pongal, happy Lohri. Noni, happy Lohri ਦੇ ਬੁੱਲਾ।
ਸਰ, ਮੈਂ ਦੋ ਲੁੱਟੀਆਂ ਗੁੱਡੀਆਂ ਅੱਜ।
ਤੂੰ ਤੇ ਲੁਟੇਰੀ ਹੋ ਗਈ ਫਿਰ। ਹਾਂ, ਦੋ ਲੁੱਟੀਆਂ ਗੁੱਡੀਆਂ।
ਹਾਂ।
ਮੈਂ ਤੈਨੂੰ ਦੱਸਿਆ ਨਾ ਦੁੱਲਾ ਭੱਟੀ ਵਾਲਾ ਕੀ ਹੁੰਦਾ ਅੱਜ। ਹਟ ਪਿੱਛੇ, ਹਟ ਪਿੱਛੇ।
ਇੱਧਰ ਸੱਟ ਵੀ ਲੈਂਦਾ।
ਚੱਕ ਓਏ ਚੱਕ ਘੜੇ ਦੇ ਕੌਲਾ। ਕਿਉਂ ਦੇਖਿਆ ਨੂੰ ਨਹੀਂ ਤੁਣਕਾ ਮਾਰਦਾ ਜੱਟ?
ਮੈਨੂੰ ਵੀ ਆਂਦੀ ਹੈ।
ਬੰਦੇ ਸਿੱਧੇ ਕਰਤੇ ਤੇ ਸਾਰੀ ਪਤੰਗ। ਓਏ ਹੋਏ ਹੋਏ, ਜਾਂਦੀ ਉੱਡੀ ਗੁੱਡੀ। ਉਹ ਜ਼ਿੰਦਗੀ ਹੈ ਲਸਾਨੀ ਬੀਵੀ, ਜ਼ਿੰਦਗੀ ਹੈ ਲਸਾਨੀ, ਤੇ ਪਤੰਗ ਲਾਤੀ ਅਸਮਾਨੀ। ਉਡਾ ਲੈ ਲੈ, ਜੀ ਲੈ ਜ਼ਿੰਦਗੀ ਆਪਦੀ।
ਯੋ ਯੋ।
ਆ ਬੁਰਾ।
ਓ ਯੋ।
ਯੋ ਯੋ ਨਹੀਂ, ਥੱਲੇ ਗਈ ਯੋ ਦੀ ਬੱਚੀ। ਹਟ ਪਿੱਛੇ, ਹਟ ਪਿੱਛੇ। ਯੋ ਕਰਦੀ ਨੇ ਢਾ ਦੇਣੀ ਦੀ। ਮੇਰੀ ਪਤੰਗ ਨਹੀਂ ਲੁੱਟਣ ਦੇਣੀ। ਮਾਤਾ ਲੁਟੇਰੀ ਤੇ ਹੋ ਗਈ, ਮੈਂ ਨਹੀਂ ਲੁੱਟਣ ਦਿੰਦਾ ਤੈਨੂੰ। ਚੱਕ ਚੱਕ, ਜਿਆਦੇ ਦੂਰ ਨਹੀਂ ਜਾਣੀ। ਪਤੰਗ ਮੰਗਦੀ ਆ ਕੰਨੀ, ਪਤੰਗ ਮੰਗਦੀ ਆ ਕੰਨੀ, ਹੋਈ ਫਿਰਦੀ ਆ ਅੰਨੀ, ਮੰਗਦੀ ਆ ਪਤੰਦਰੀ ਕੰਨੀ। ਉਹ thank you ਆ ਪੁੱਤਰਾ, ਬਚਪਨ ਯਾਦ ਕਰਾਤਾ ਮੈਨੂੰ ਤੂੰ ਅੱਜ, ਛਾ ਗਿਆ।